ਨਸ਼ਾ ਕਿਉਂ ਵਰਤਦੇ ਨੇ? ਕਿਉਂਕਿ ਉਹਨਾਂ ਦੇ ਕਈ ਇਹੋ ਜਿਹੇ ਕੰਮ ਹੋਏ ਹੁੰਦੇ, ਜਿਵੇਂ ਮੇਰੀ ਨੌਕਰੀ ਵਗ ਗਈ ਸੀ, ਹੈ ਨਾ। ਕਈ ਬੰਦਿਆਂ ਦਾ ਕੋਈ ਦਿਲ ਟੁੱਟ ਜਾਂਦਾ। ਇੱਕ ਮੁੰਡਾ ਕੱਲ੍ਹ ਪਰਸੋਂ ਸਪਰੇਅ ਪੀ ਕੇ ਮਰ ਗਿਆ, ਹੈ ਨਾ। ਨਰਿੰਦਰ ਸਿੰਘ ਨੇ ਦਿਲ ਭੇਜਿਆ, ਲਵ you by. Navjot Singh, hello, ਕੀ ਹਾਲ ਚਾਲ ਹੈ ਵੀਰੇ? ਬਾਈ ਠੀਕ ਆ ਬਾਈ। ਬੈਂਸ ਸਾਹਿਬ ਬਸ ਆਪਦੀ ਕਹਾਣੀ ਦੱਸ ਕੇ ਹਟਿਆ ਵੀ ਪਿੰਡ ਦੇ ਵਿੱਚ ਕਿੰਨੀ ਜੈਲਸ ਹੁੰਦੀ ਆ। ਰਣਜੀਤ ਕੰਗ ਕਹਿੰਦਾ, ਹਨਾ ਬਾਈ, ਵੀਰੇ ਦਵਾਈ ਚੱਲਦੀ ਆ ਯਾਰ, ਕੁਛ ਮਰਜ਼ੀ ਕਹੇ। ਇਹ ਪਤਾ ਕੌਣ ਨੇ ਬਾਈ? ਇਹ ਉਹ ਬੰਦੇ ਨੇ ਜਿਨ੍ਹਾਂ ਖਿਲਾਫ ਮੈਂ ਬੋਲਦਾ। ਅੰਮ੍ਰਿਤਪਾਲ ਬੱਸ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਤਨ, don't worry ਭਰਾ, ਮੈਂ ਵੀ ਐਡਿਕਟ ਹਾਂ। ਆ ਭਰਾ ਨੂੰ ਪਤਾ ਵੀ ਐਡਿਕਟ ਬੰਦਾ ਬਾਈ ਐਦਾਂ ਹੀ ਹੁੰਦਾਗਾ। ਮੈਂ ਕਿਸੇ ਦਾ ਫੁੱਦੂ ਨਹੀਂ ਲਾਉਂਦਾ, ਮੈਨੂੰ ਕਿਸੇ ਦਾ ਕੁਝ ਨਹੀਂ ਚਾਹੀਦਾ ਬਾਈ। ਬਾਈ ਮੈਂ ਤੁਹਾਡੀ ਗਵਾਂਢਣ ਆਂ ਮੱਖੂ ਤੋਂ। ਬਾਈ ਸਾਡੀ ਗਵਾਂਢਣ ਮੱਖੂ ਪਿੰਡ ਸਾਡੇ ਕੋਲੇ ਨਹੀਂ ਹੈਗਾ ਭੈਣੇ। ਗੁਰਜੰਟ ਸਿੰਘ ਇੱਕ ਨੰਬਰ, ਲਵ you ਭਰਾ। ਚਾਚੂ ਸਿੰਘ, ਰਣਜੀਤ king, love you, love you by, love you Ranjit king, love you by, love you ਭਰਾ ਮੇਰਾ, ਲਵ you ਤੁਹਾਡਾ ਸਾਰਿਆਂ ਦਾ, ਲਵ you ਬਾਈ। ਤੁਹਾਡੀ ਮਾਂ ਖੁਸ਼ ਰਹੇ ਯਾਰ, ਠੀਕ ਆ ਨਾ? ਕਦੇ ਵਾਸਤੇ ਹੋ ਲੀਵਰ ਕਿੱਦਾਂ ਕਲੀਨ ਕਰੀਦਾ ਬਾਈ? ਲੀਵਰ ਨੂੰ ਕਲੀਨ ਕਰਨ ਵਾਸਤੇ ਬਿੱਲ ਦਾ ਮੁਰੱਬਾ ਖਾਓ। 120 ਰੁਪਏ ਦਾ ਲੈ ਕੇ ਚਾਰ ਫਾੜੀਆਂ ਆਉਣਗੀਆਂ, ਹਫ਼ਤੇ ਦੇ ਵਿੱਚ ਵਿੱਚ ਖਾ ਲਓ। ਤੁਹਾਡਾ ਲੀਵਰ ਨੂੰ ਬਹੁਤ ਮਤਲਬ ਫਰਕ ਪਊ 50%। ਤੇ ਪਾਣੀ ਵੱਧ ਪੀਓ, ਆਂਵਲਾ ਕੈਂਡੀ ਖਾਇਆ ਕਰੋ, ਆਂਵਲਾ ਕੈਂਡੀ। ਡਾਕਟਰ ਕੋਲੇ ਜਾਓਗੇ, ਤੁਹਾਨੂੰ ਦਵਾਈ ਬਹੁਤ ਮਹਿੰਗੀ ਲਾਊਗਾ। ਲਵ you ਬਾਈ, ਦਿਲ ਭੇਜਣ ਵਾਸਤੇ ਲਵ you ਬਾਈ ਸਾਰਿਆਂ ਦਾ। ਦਿਲੋਂ ਸਤਿਕਾਰ ਆ ਭਰਾ ਮੇਰਾ, ਸਾਡੇ ਸਾਰਿਆਂ ਨੂੰ ਦਿਲੋਂ ਸਤਿਕਾਰ ਆ ਤੁਹਾਡੇ ਬਾਈ। ਮੈਂ ਯਾਰ ਦੇ ਉਹ ਨੰਬਰ ਤੋਂ ਸਿਮਰਨ ਵਾਈਫਾਈ ਲਾਉਣ ਵਾਲਾ, ਵਾਈਫਾਈ ਲਵਾਉਣ ਵਾਲਾ ਮੁੰਡਾ ਆਈ ਜਾਂਦਾ ਬਾਈ। ਸਾਰਿਆਂ ਦਾ ਸਤਿਕਾਰ ਆ, ਸਾਥ ਆ ਜਾ। ਸਾਰਿਆਂ ਦਾ ਸਤਿਕਾਰ ਆ ਵੱਡੇ ਭਰਾ। ਬੈਟਰੀ ਲੋ ਹੋ ਗਈ ਸੀ। ਬਾਕੀ ਬਾਈ ਮੈਂ ਕੱਲ੍ਹ ਨੂੰ ਆਪਣੇ ਵਾਈਫਾਈ ਲੱਗ ਜੂਗੀ। ਸਾਰਿਆਂ ਦਿਲੋਂ ਇਹਦੇ ਸਿਮਰਨ ਨਾਂ ਗਾ। ਓਏ ਥੱਲੇ ਜਾਓ ਪੁੱਤ, ਥੱਲੇ ਜਾਓ, ਲਾਈਵ ਆ ਰਿਹਾ ਮੈਂ।
ਵੱਡੇ ਭਰਾ, ਮੈਂ ਸਾਰਾ ਦਿਨ ਲਾਈਵ ਬੈਠਾ ਕਰੂੰਗਾ, ਕਿਉਂਕਿ ਮੈਨੂੰ ਲਾਈਵ ਦੇ ਵਿੱਚ ਹੀ ਫਾਇਦਾ ਵੱਡੇ ਭਰਾ। ਮੈਨੂੰ ਉਹਨਾਂ ਨੇ YouTube ਵਾਲਿਆਂ ਨੇ ਸਿਰਫ ਸੁਪਰ ਚੈਟ ਦਿੱਤੀ ਹੈ, ਕਮਾਈ ਦਾ ਸਾਧਨ। ਸੁਪਰ ਚੈਟ ਵੀ ਉਦੋਂ ਜੇ 100 ਡਾਲਰ ਹੋ ਗਿਆ, ਦੂਆ ਦਾ ਆਪਾਂ ਬੱਲੇ ਬੱਲੇ ਆਪਣੀ।
ਲੈਂਦਰ ਵਿੱਚ ਕਰ।
ਠੀਕ ਹੈ ਨਾ ਬਾਈ? ਬਾਕੀ ਸਾਰਾ ਧੰਨਵਾਦ ਗੁਰਜੰਟ ਸਿੰਘ, ਨਰਿੰਦਰ ਸਿੰਘ ਬਾਈ, ਸਾਰਾ ਦਿਲੋਂ ਸਤਿਕਾਰ ਆ ਵੱਡੇ ਭਰਾ ਮੇਰੇ ਸਭ ਦਾ। ਨੰਬਰ ਲਿਖੀਏ ਇਹਦੇ ਇੱਕ।
ਲੈ ਲੈ, ਮੈਂ ਪਾ ਦਿੰਦਾ, ਇੱਥੋਂ ਇੱਥੋਂ ਹੋਊਗਾ।
ਤੁਹਾਨੂੰ ਲਾਈਵ 'ਚ ਦਿਖਾਊਂਗਾ, ਇੱਕ ਬੰਦਾ ਫੁੱਦੂ ਲਾਈ ਜਾਂਦੇ ਨੇ ਹਨਾ ਬਾਈ ਜੀਓ ਵਾਲੇ, ਉਹਨਾਂ ਨੂੰ ਦੱਸੂ ਮੈਂ ਤੁਹਾਨੂੰ।
ਬੋਲੀ ਨੰਬਰ, ਬੋਲ ਨੰਬਰ।
ਇੱਕ ਮਿੰਟ ਯਾਰ, ਇੱਕ ਸਕਿੰਟ ਉਸਤਾਦ।
ਸਹੀ ਹੈ ਨੰਬਰ, ਦੇਖ ਪਹਿਲਾਂ।
ਓਏ ਲਾ ਦੇ ਨੰਬਰ ਯਾਰ,
ਸਹੀ ਹੈ ਨੰਬਰ, ਦੇਖ ਪਹਿਲਾਂ।
ਓਏ ਲਾ ਦੇ ਨੰਬਰ ਯਾਰ। ਆ ਫਿਰ ਲਾਈਵ। ਹੈਲੋ, ਉਹ ਘਰੇ ਆ ਭਰਾਵਾ, ਘਰੇ ਆ ਜਾ।
ਕਿੱਥੇ ਆ? ਘਰ ਕਿੱਥੇ ਤੈਨੂੰ ਲਿਖਿਆ?
ਘਰ ਕਿਸੇ ਤੋਂ ਪੁੱਛ ਕੇ ਆ ਜਾ ਯਾਰ, ਕਿਸੇ ਤੋਂ ਹੀ ਪੁੱਛ ਲੈ ਮੇਰਾ ਘਰ, ਤੈਨੂੰ ਪਤਾ ਨਹੀਂ, ਤੂੰ ਕਿਸੇ ਨੂੰ ਪੁੱਛ ਲੈ, ਕਿਸੇ ਨੂੰ ਪੁੱਛ ਕੇ ਆ ਜਾ, ਕੋਈ ਚੱਕਰ ਵਾਲੀ ਗੱਲ ਨਹੀਂ। ਲਵ you ਬਾਈ, 9 ਸਬਸਕ੍ਰਾਈਬ ਜੁੜ ਗਏ ਬਾਈ, ਸਾਰਿਆਂ ਦਿਲੋਂ ਧੰਨਵਾਦ ਵੱਡੇ ਭਰਾ, ਸਾਰਿਆਂ ਦਿਲੋਂ ਧੰਨਵਾਦ ਬਾਈ। ਬਾਈ ਦੇਖੋ, ਅਵਜੋਤ ਸਿੰਘ ਬੈਂਸ ਕਹਿੰਦਾ ਬਾਈ ਤੇਰੀ ਸਟੋਰੀ ਸੁਣ ਕੇ ਦਿਲ ਬਹੁਤ। ਬਾਈ ਯਾਰ ਪਤਾ ਚੱਕਰ ਕੀ ਆ?